Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਜੀ, ਇਸ ਕੁੜਤੀ ਦਾ ਨਾਪ ਲਵਾਂਗੇ। ਇਹ ਬੋਡੀ ਫਰੋਕ ਹੈ, ਠੀਕ ਹੈ, ਇਸ ਤਰ੍ਹਾਂ ਦੇਖੋ ਬਣੀ ਹੋਈ ਹੈ। ਇਹਦਾ ਆਪਾਂ ਨੇ ਨਾਪ ਕਿਵੇਂ ਲੈਣਾ, ਮੈਂ ਤੁਹਾਨੂੰ ਸਾਰੀ ਨਾਪ ਦੀ ਜਾਣਕਾਰੀ ਦੇਵਾਂਗੀ। ਨਾਪ ਲੈਣ ਤੋਂ ਪਹਿਲਾਂ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ, ਸ਼ੇਅਰ ਵੀ ਕਰਿਓ। ਜੇਕਰ ਤੁਹਾਨੂੰ ਲੱਗਦਾ ਕਿ ਮੈਂ ਨਾਪ ਸਹੀ ਨਹੀਂ ਲੈ ਲੈ ਰਹੀ ਤਾਂ ਤੁਸੀਂ ਪਲੀਜ਼ ਕਮੈਂਟ ਕਰਕੇ ਮੈਨੂੰ ਦੱਸਿਓ ਜ਼ਰੂਰ। ਮੈਂ ਅਗਲੀ ਵੀਡੀਓ ਦੇ ਵਿੱਚ ਆਪਣੀ ਗਲਤੀ ਨੂੰ ਜ਼ਰੂਰ ਸੁਧਾਰਾਂਗੀ, ਠੀਕ ਹੈ ਜੀ। ਤੁਸੀਂ ਕਮੈਂਟ ਜ਼ਰੂਰ ਕਰਨਾ। ਤੇ ਇਹ ਦੇਖੋ, ਆਪਾਂ ਦੇ ਕੋਲ ਇਸ ਤਰ੍ਹਾਂ ਦੀ ਫਰੋਕ ਹੈ, ਇਹ ਵਾਲੀ, ਠੀਕ ਹੈ, ਇਹ ਫਰੋਕ ਬਣੀ ਹੋਈ ਹੈ। ਇਹਦਾ ਨੇ ਆਪਾਂ ਨੇ ਨਾਪ ਲੈਣਾ ਤੇ ਇਵੇਂ ਦੀ ਆਪਾਂ ਨੇ ਸੇਮ ਇੱਕ ਫਰੋਕ ਬਣਾਉਣੀ ਹੈ। ਤੁਹਾਨੂੰ ਮੈਂ ਉਹਦੀ ਕਟਿੰਗ ਵੀ ਦੱਸਾਂਗੀ ਫਿਰ ਫਰੋਕ ਦੀ। ਤੇ ਹੁਣ ਆਪਾਂ ਇਹਦਾ ਲੈਂਦੇ ਆ ਜੀ ਨਾਪ, ਠੀਕ ਹੈ। ਇਹ ਹੈਗੀ ਹੈ ਰੈਡੀਮੇਡ, ਅਸੀਂ ਇਵੇਂ ਦੀ ਸੇਮ ਫਰੋਕ ਤਿਆਰ ਕਰਨੀ ਹੈ। ਸਭ ਤੋਂ ਪਹਿਲਾਂ ਲੰਬਾਈ ਲਵਾਂਗੇ। ਲੰਬਾਈ ਹੈਗੀ ਜੀ ਪੈਂਤੀ ਇੰਚ, ਤੁਸੀਂ ਨਾਲ ਨਾਲ ਨੋਟ ਕਰੀ ਜਾਣਾ, ਠੀਕ ਹੈ। ਲੰਬਾਈ ਹੈਗੀ ਪੈਂਤੀ ਇੰਚ। ਇਸ ਤੋਂ ਬਾਅਦ ਦੇਖੋ, ਇਹਦਾ ਘੇਰਾ ਮਿਣਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਆਪਾਂ ਖੁੱਲ੍ਹਾ ਵੀ ਰੱਖ ਸਕਦੇ ਹਾਂ ਤੇ ਘੱਟ ਵੀ ਰੱਖ ਸਕਦੇ ਹਾਂ, ਕੱਪੜੇ ਦੇ ਅਕੋਰਡਿੰਗ ਬਣਾਵਾਂਗੇ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਬ੍ਰੈਸਟ ਮਿਣ ਲੈਣੀ ਹੈ। ਬ੍ਰੈਸਟ ਹੈਗੀ ਸਾਢੇ ਅਠਾਰਾਂ। ਇੱਥੋਂ ਆਪਾਂ ਨੇ ਜਿੱਥੋਂ ਪੇਟੀ ਜਿੱਥੋਂ ਤੱਕ ਲਾਉਣੀ ਹੈ, ਜਿੱਥੋਂ ਅੱਗੇ ਚੋਣਾ ਪੈਣੀ ਹੈ, ਇੱਥੇ ਆਪਾਂ ਕਮਰ ਮਿਣਨੀ ਹੈ। ਕਮਰ ਹੈਗੀ ਸਾਡੀ ਸਾਢੇ ਸੋਲਾਂ। ਇਸ ਤੋਂ ਬਾਅਦ ਤੁਸੀਂ ਇਹ ਪੇਟੀ ਮਿਣਨੀ ਹੈ, ਕਿੰਨੀ ਪਾਉਣੀ ਹੈ। ਆਪਾਂ ਸੇਮ ਬਣਾਉਣੀ ਹੈ ਤੇ ਆਪਾਂ ਇੰਨੀ ਪੇਟੀ ਲਵਾਂਗੇ, ਠੀਕ ਹੈ। ਇਹ ਇਹਦੇ ਵਿੱਚ ਉਹਨਾਂ ਨੇ ਡੋਰੀ ਪਾਈ ਹੋਈ ਹੈ, ਇਹ ਆਪਾਂ ਨਹੀਂ ਪਾਵਾਂਗੇ, ਇਹ ਤੋਂ ਉੱਪਰ ਹੀ ਲਾਈ ਹੋਈ ਪੇਟੀ ਆਪਣੀ ਹੈਗੀ ਤੇਰਾਂ ਇੰਚ। ਤੇਰਾਂ ਇੰਚ ਪੇਟੀ ਹੈ ਜੀ। ਬਾਂਹ ਦਾ ਨਾਪ ਲਵਾਂਗੇ, ਸੋਲਾਂ ਇੰਚ ਬਾਂਹ ਤਿਆਰ ਹੈ। ਅੱਗੋਂ ਬਾਂਹ ਦੀ ਮੋਹਰੀ ਨਾਪਾਂਗੇ। ਤੁਸੀਂ ਸਾਰੇ ਨਾਪ ਲਿਖਣੇ ਆ, ਠੀਕ ਹੈ। ਪੰਜ ਇੰਚ ਮੋਹਰੀ ਹੈ, ਆਪਾਂ ਬਾਂਹ ਦੇ ਅੱਗੇ ਹੀ ਇਸ ਨੂੰ ਐਡ ਕਰ ਲਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਤੀਰਾ ਨਾਪਣਾ। ਤੀਰਾ ਹੈਗਾ ਤੇਰਾਂ ਇੰਚ।
ਮੋਢਾ ਨਾਪ ਲਓ ਇਸ ਤਰ੍ਹਾਂ। ਮੋਢਾ ਹੈਗਾ ਅੱਠ ਇੰਚ ਤਿਆਰ ਆ। ਤੇ ਇਹਦਾ ਗਲਾ ਥੋੜਾ ਵੱਡਾ ਹੈ, ਤੇ ਜਿਹੜਾ ਆਪਾਂ ਇਹਦੇ ਨਾਲ ਆਪਾਂ ਕੁੜਤੀ ਬਣਾਉਣੀ ਹੈ ਉਹਦਾ ਆਪਾਂ ਗਲਾ ਥੋੜਾ ਜਿਹਾ ਛੋਟਾ ਰੱਖਾਂਗੇ, ਕਿਉਂਕਿ ਇਹ ਰੈਡੀਮੇਡ ਹੈ, ਇਸ ਕਰਕੇ ਇਹਦਾ ਗਲਾ ਥੋੜਾ ਜਿਹਾ ਵੱਡਾ ਹੈ। ਠੀਕ ਹੈ ਜੀ। ਤੇ ਹੁਣ ਤੁਸੀਂ ਕੀ ਕਰਨਾ ਹੈ, ਇਹ ਦੇਖੋ ਜਿਹੜੀਆਂ ਚੋਣਾਂ ਪਈਆਂ ਹੋਈਆਂ, ਇਹ ਜਿਹੜਾ ਘੇਰ ਬਣਨਾ ਹੈ, ਇਹ ਵਾਲਾ ਜਿਹੜਾ ਘੇਰਾ ਬਣਨਾ, ਇਹ ਸਾਡੇ ਕਮੀਜ਼ ਦੇ ਸੌਰੀ ਕੱਪੜੇ ਦੇ ਅਕੋਰਡਿੰਗ ਬਣਨਾ। ਤੁਸੀਂ ਵੱਧ ਘੱਟ ਵੀ ਰੱਖ ਸਕਦੇ ਹੋ। ਠੀਕ ਹੈ। ਇਹ ਦੇਖੋ ਜਿਸ ਤਰ੍ਹਾਂ ਉਨੱਤੀ ਆ ਰਿਹਾ, ਇਹ ਤੀਹ ਕਟਿੰਗ ਹੋਈ ਹੋਊਗੀ ਹੈ ਨਾ, ਅੱਧਾ ਇੰਚ ਇੱਧਰ ਸਿਲਾਈ 'ਚ ਆਇਆ ਹੋਊ, ਅੱਧਾ ਉੱਧਰ। ਤੇ ਘੇਰੇ ਦੇ ਅਕੋਰਡਿੰਗ ਤੁਸੀਂ ਕੱਪੜੇ ਦੇ ਅਕੋਰਡਿੰਗ ਇਹ ਘੇਰਾ ਪਾਉਣਾ। ਜੇਕਰ ਤੁਹਾਡੇ ਕੋਲ ਕੱਪੜਾ ਵੱਧ ਆ ਤਾਂ ਤੁਸੀਂ ਵੱਧ ਪਾ ਸਕਦੇ ਹੋ, ਜੇ ਘੱਟ ਆ ਤਾਂ ਤੁਸੀਂ ਘੱਟ ਪਾ ਸਕਦੇ ਹੋ। ਠੀਕ ਹੈ ਜੀ। ਇਹ ਹੈਗੇ ਸਾਡੀ ਇਸ ਫਰੋਕ ਦੇ ਨਾਪ। ਤੇ ਗਲਾ ਤੁਸੀਂ ਜਦੋਂ ਮਿਣਤੀ ਕਰਨਾ, ਇਹ ਦੇਖੋ ਇੱਥੋਂ ਫੜ ਲੈਣਾ। ਮੈਂ ਪਿੱਛੇ ਥੋੜ੍ਹੇ ਦਿਨਾਂ 'ਚ ਵੀਡੀਓ ਪਾਈ ਆ ਸੂਟ ਦੀ, ਉਹਦਾ ਮੈਂ ਗਲਾ ਮਿਣਨਾ ਭੁੱਲ ਗਈ। ਕਈਆਂ ਭੈਣਾਂ ਨੇ ਮੈਨੂੰ ਦੱਸਿਆ ਕਿ ਤੁਸੀਂ, ਭੈਣਾਂ ਦੇ ਕਮੈਂਟ ਆਏ ਕਿ ਗਲਾ ਨਹੀਂ ਮਿਣਤੀ ਕੀਤਾ। ਦੇਖੋ ਇਹ ਫਰੋਕ ਹੈ, ਉਹ ਕਮੀਜ਼ ਆ। ਤੁਸੀਂ ਕੀ ਕਰਨਾ, ਇਸ ਤਰ੍ਹਾਂ ਤੀਰੇ ਦੇ ਨਾਲ ਤੀਰਾ ਮਿਲਾ ਲੈਣਾ। ਠੀਕ ਹੈ, ਸੂਟ ਦਾ ਵੀ ਤੇ ਇਹਦਾ ਵੀ ਆਪਾਂ ਨੇ ਤੀਰਾ ਇਸੇ ਤਰ੍ਹਾਂ ਮਿਲਾ ਲੈਣਾ। ਠੀਕ ਹੈ। ਤੇ ਇਸ ਤਰ੍ਹਾਂ ਤੁਸੀਂ ਗਲਾ ਜਦੋਂ ਮਿਲ ਗਿਆ ਤੀਰੇ ਨਾਲ, ਇਹ ਵਾਲੀਆਂ ਸਿਲਾਈਆਂ ਦੋਨੋਂ ਮਿਲਾ ਲਈਆਂ। ਠੀਕ ਹੈ, ਮੈਂ ਤੁਹਾਨੂੰ ਧਿਆਨ ਚੰਗੀ ਤਰ੍ਹਾਂ ਦੇਖੋ, ਇਹ ਵਾਲੀਆਂ ਜਿਹੜੀਆਂ ਤੀਰੇ ਵਾਲੀਆਂ ਦੋਨੋਂ ਸਿਲਾਈਆਂ ਨੇ, ਇਹਨਾਂ ਨੂੰ ਇਸ ਤਰ੍ਹਾਂ ਆਪਸ ਵਿੱਚ ਮਿਲਾ ਕੇ ਫਿਰ ਤੁਸੀਂ ਗਲੇ ਦਾ ਨਾਪ ਇਸ ਤਰ੍ਹਾਂ ਲੈਣਾ ਹੁੰਦਾ। ਇਹ ਦੇਖੋ ਇਹ ਸਾਢੇ ਸੱਤ ਤੇ ਜਾ ਰਿਹਾ, ਇਹ ਬਹੁਤ ਜ਼ਿਆਦਾ ਡੀਪ ਆ, ਇੰਨਾ ਨਹੀਂ ਰੱਖਣਾ ਆਪਾਂ ਨੇ, ਛੇ ਇੰਚ ਰੱਖਾਂਗੇ ਗਲਾ ਇਹਦਾ। ਠੀਕ ਹੈ, ਇਹ ਉਹਨਾਂ ਨੇ ਖਾਸ ਕਿਹਾ ਹੋਇਆ ਕਿ ਗਲਾ ਡੀਪ ਨਹੀਂ ਕਰਨਾ, ਗਲਾ ਛੋਟਾ ਰੱਖਣਾ। ਠੀਕ ਹੈ ਜੀ। ਤੇ ਜੇਕਰ ਤੁਸੀਂ ਕਮੀਜ਼ ਦਾ ਨਾਪ ਲੈ ਰਹੇ ਹੋ ਤੇ ਇਸ ਤਰ੍ਹਾਂ ਹੀ ਤੁਸੀਂ ਕਮੀਜ਼ ਦਾ ਨਾਪ ਵੀ ਤੁਸੀਂ ਇਸੇ ਤਰ੍ਹਾਂ ਲੈਣਾ। ਜੇਕਰ ਤੁਸੀਂ ਤੁਹਾਡਾ ਕਮੀਜ਼ ਦਾ ਨਾਪ ਸਾਢੇ ਸੱਤ ਆ ਰਿਹਾ, ਤੁਸੀਂ ਸਾਢੇ ਸੱਤ ਡੀਪ ਪਾਉਂਦੇ ਹੋ ਤਾਂ ਸਾਢੇ ਸੱਤ ਰੱਖ ਲਓ। ਜੇਕਰ ਤੁਸੀਂ ਸਾਢੇ ਛੇ ਡੀਪ ਪਾਉਂਦੇ ਹੋ ਅੱਗੇ ਵਾਲਾ ਗਲਾ ਤੇ ਸਾਢੇ ਛੇ। ਇਸ ਤਰ੍ਹਾਂ ਮਿਣਤੀ ਕਰਨੀ ਹੈ। ਮੈਂ ਮਿਣਤੀ ਕਰਨਾ ਦੱਸਣ ਡਈ ਹਾਂ ਕਿ ਇਸ ਤਰ੍ਹਾਂ ਮਿਣਤੀ ਕਰਨੀ ਹੈ। ਇੱਥੋਂ ਤੀਰਾ ਫੜ ਲੈਣਾ, ਇੱਥੋਂ ਗਲੇ ਦਾ ਸੈਂਟਰ ਕਰ ਲੈਣਾ ਇਸ ਤਰ੍ਹਾਂ। ਠੀਕ ਹੈ, ਇਹ ਦੇਖੋ ਇਹ ਗਲੇ ਦਾ ਮੈਂ ਸੈਂਟਰ ਕੀਤਾ। ਠੀਕ ਹੈ ਜੀ, ਉਮੀਦ ਕਰਦੀ ਹਾਂ ਕਿ ਤੁਹਾਨੂੰ ਸਮਝ ਲੱਗ ਗਈ ਹੋਵੇਗੀ।
ਆਪਾਂ ਇਹਦੀਆਂ ਤਣੀਆਂ ਜਿਹੜੀਆਂ ਇਹਨਾਂ ਨੇ ਇੱਥੇ ਪਾਈਆਂ ਹੋਈਆਂ, ਆਪਾਂ ਇੱਥੇ ਲਾਵਾਂਗੇ ਕਮਰ ਤੇ, ਠੀਕ ਆ, ਦੋਨੋਂ ਜਿਹੜੀਆਂ ਪਿੱਛੇ ਲੱਗਦੀਆਂ, ਤੇ ਇਸ ਤਰ੍ਹਾਂ ਦੀ ਫਰੋਕ ਬਣਾਵਾਂਗੇ। ਠੀਕ ਹੈ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਏਗੀ। ਆਪਾਂ ਨੇ ਦੱਸਿਆ ਕਿ ਬਾਡੀ ਫਰੋਕ ਦਾ ਆਪਾਂ ਨਾਪ ਕਿਵੇਂ ਲੈਣਾ। ਠੀਕ ਹੈ ਜੀ, ਇਹ ਸੀਗਾ ਸਾਡੇ ਨਾਪ ਲੈਣ ਦਾ ਤਰੀਕਾ। ਤੇ ਪਲੀਜ਼ ਵੀਡੀਓ ਨੂੰ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ। ਓਕੇ ਜੀ, thank you, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।